ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅੱਜ ਅਤੇ ਸਿਵਲ ਪ੍ਰਸ਼ਾਸਨ ਸੰਗਰੂਰ ਦੇ ਡਿਪਟੀ ਕਮਿਸ਼ਨਰ ਸੰਗਰੂਰ ਵੱਲੋਂ ਖਨੌਰੀ ਨੇੜੇ ਭਾਖੜਾ ਤੇ ਘੱਗਰ ਦੇ ਦੌਰਾ ਕੀਤਾ ਗਿਆ। ਵਿੱਤ ਮੰਤਰੀ ਨੇ ਆਖਿਆ ਕਿ ਸਾਡੇ ਕੋਲੋਂ ਪੂਰੇ ਪੁਖਤਾ ਪ੍ਰਬੰਧ ਕਰ ਲਏ ਗਏ ਹਨ ਤੇ ਲੋਕਾਂ ਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਹਰਿਆਣਾ ਸਰਕਾਰ ਨੇ ਕਿਹਾ ਕਿ ਘੱਗਰ ਨੂੰ ਚੌੜਾ ਕਰਨ ਦੇ ਸੰਬੰਧੀ ਅਦਾਲਤ ਦੀ ਸਟੇਅ ਹਟਵਾਈ ਕੇਂਦਰ ਸਰਕਾਰ, ਹਰਪਾਲ ਸਿੰਘ ਚੀਮਾ। ਇਸ ਮੌਕੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਖਨੌਰੀ ਘੱਗਰ ਦਾ ਦਰਿਆ ਜਾਇਜ਼ਾ ਲਿਆ ਜਾ ਰਿਹਾ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਸਾਰਾ ਪ੍ਰਸ਼ਾਸਨ ਖੜਾ ਨਾਲ ਨਜ਼ਰ ਆ ਰਿਹਾ, ਜਿੱਥੇ ਉਹਨਾਂ ਕਿ ਘੱਗਰ ਦੇ ਪੱਧਰ ਸੱਤ ਪੁਆਇੰਟ ਤਰਤਾਲੀ ਫੁੱਟ ਤੋਂ ਲੈ ਕੇ ਸੱਤ ਸੌ ਅੜਤਾਲੀ ਫੁੱਟ ਹੈ। ਖਤਰੇ ਦੇ ਨਿਸ਼ਾਨ ਦੀ ਸਥਿਤੀ ਪੂਰੀ ਤਰ੍ਹਾਂ ਕਾਬੂ ਵਿੱਚ ਹੈ। ਰੇਤੇ ਦੇ ਮਿੱਟੀ ਦੇ ਦੋ ਲੱਖ ਬੋਰੀਆਂ ਦੇ ਪ੍ਰਬੰਧ ਕਰ ਲਏ ਗਏ ਹਨ ਅਤੇ ਡਿਪਟੀ ਕਮਿਸ਼ਨਰ ਨੇ ਹਰ ਤਰ੍ਹਾਂ ਦੇ ਪ੍ਰਸ਼ਾਸਨਿਕ ਸੁਵਿਧਾਵਾਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ। ਕਿਸੇ ਤਰ੍ਹਾਂ ਦਾ ਕੋਈ ਖਤਰੇ ਮਹਿਸੂਸ ਨਾ ਤਾਂ ਹੈਲਪਲਾਈਨ ਨੰਬਰ ਜਾਰੀ ਕਰ ਦਿੱਤੇ ਗਏ ਹਨ। ਹੈਲਪਲਾਈਨ ਨੰਬਰ ਤੇ ਕਿਸੇ ਵੀ ਤਰ੍ਹਾਂ ਆਪਣੀ ਗੱਲਬਾਤ ਰੱਖ ਸਕਦੇ ਹੋ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਘੱਗਰ ਦਰਿਆ ਦੇ ਖਤਰੇ ਦੇ ਨਿਸ਼ਾਨੇ ਦੇ ਥੱਲੇ ਚੱਲ ਰਹੀਆਂ ਤਸਵੀਰਾਂ ਵੀ ਦੇਖ ਸਕਦੇ ਹੋ। ਜੋ ਬੂਟੀ ਨਜ਼ਰ ਆ ਰਹੀ ਹੈ, ਉਸ ਨੂੰ ਜੇਸੀਬੀ ਰਾਹੀਂ ਸਾਫ਼ ਕੀਤਾ ਜਾ ਰਿਹਾ ਹੈ ਕਿ ਪਾਣੀ ਦੇ ਵਿੱਚ ਘੱਗਰ ਦੇ ਰੁਕਾਵਟ ਨਾ ਆਵੇ। ਅਗਰ ਜੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਫਾਈ ਦੇ ਕੰਮ ਤੇਜ਼ੀ ਨਾਲ ਚੱਲ ਰਿਹਾ ਹੈ, ਕਿਉਂਕਿ ਇਸ ਨੂੰ ਲੈ ਕੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਦੇ ਵੱਲੋਂ ਕੀਤੇ ਜਾ ਰਹੇ ਨੇ, ਕਿਉਂਕਿ ਪਹਿਲਾਂ ਹੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਬਹੁਤ ਤੇਜ਼ੀ ਨਾਲ ਚੱਲ ਰਹੀ ਹੈ, ਜਿੱਥੇ ਕਿ ਲੋਕਾਂ ਦਾ ਕਾਫੀ ਨੁਕਸਾਨ ਫਸਲਾਂ ਦੇ ਨਾਲ ਨਾਲ ਘਰਾਂ ਦਾ ਵੀ ਹੋ ਰਿਹਾ ਹੈ। ਇਸ ਨੂੰ ਮੱਦੇਨਜ਼ਰ ਦੇਖਦੇ ਸਰਕਾਰ ਪ੍ਰਸ਼ਾਸਨ ਆਪਦੇ ਵੱਲੋਂ ਪੂਰਾ ਜ਼ੋਰ ਲਾ ਰਿਹਾ, ਪਰ ਆਉਣ ਵਾਲੇ ਦਿਨਾਂ ਵਿੱਚ ਦੇਖਦੇ ਹਾਂ ਇਹ ਪ੍ਰਬੰਧ ਕਿੰਨੇ ਕੁ ਸਫਲ ਹੁੰਦੇ ਹਨ, ਕਿਉਂਕਿ ਇੱਕ ਸਵਾਲ ਨਿਸ਼ਾਨ ਹੁੰਦਾ ਹੈ, ਜਿੱਥੇ ਕਿ ਹਰਪਾਲ ਸਿੰਘ ਚੀਮਾ ਅਫਸਰਾਂ ਨੂੰ, ਪ੍ਰਸ਼ਾਸਨ ਨੂੰ ਇਸ ਬਾਰੇ ਪੂਰੀ ਸਖਤਾਈ ਨਾਲ ਹੁਕਮ ਜਾਰੀ ਕਰਦੇ ਨਜ਼ਰ ਆ ਰਹੇ ਹਨ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਪੁਖਤੇ ਪ੍ਰਬੰਧ ਕੀਤੇ ਜਾਣ ਵੀ ਕੋਈ ਵੀ ਕਿਸੇ ਲੋੜਵੰਦ ਦੀ ਮਦਦ ਦੇ ਲਈ ਪ੍ਰਸ਼ਾਸਨ ਹਰ ਟਾਈਮ ਤਿਆਰ ਹੈ। ਆਓ ਤੁਹਾਨੂੰ ਸੁਣਾਉਣਾ ਹੋਰ ਕੀ ਕਹਿੰਦੇ ਨਜ਼ਰ ਆਏ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ।
ਇਹਦੀ ਡਾਫ ਲੱਗ ਗਈ। ਸ਼ਾਰਟ ਸ਼ਾਰਟ ਲੈਣੇ, ਪਿੱਛੇ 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 ਨਾਲ ਨਾਲ ਕਰੋ।
ਨਾ ਨਾ ਬੰਦ ਨਾ ਕਰੀ।
ਨਹੀਂ, ਫਿਰ ਅਸੀਂ ਹੁਣ ਹੋ ਜੂਗਾ ਦੁਬਾਰਾ।
ਗੁਰਮੇਲ ਛਤਰੀ।
ਪਹਿਲਾਂ ਕਰ ਲੈਂਦੇ ਨਾ, ਵਧੀਆ ਸੀ ਨਾ।
ਅਸੀਂ ਅ, ਖਨੌਰੀ ਜਿਹੜਾ ਹੈੱਡਵਰਕਸ ਆ, ਉੱਥੇ ਪਹੁੰਚੇ ਆ। ਮੇਰੇ ਨਾਲ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਨੇਗੇ। ਸੋ ਸਥਿਤੀ ਦਾ ਜਾਇਜ਼ਾ ਲੈਣ ਲਈ ਆਇਆਂਗੇ। ਸਾਰੇ ਅਫਸਰ ਸਾਹਿਬਾਨ ਬੁਲਾਏ ਨੇਗੇ ਕਿ ਪਾਣੀ ਦਾ ਘੱਗਰ ਦਾ ਲੈਵਲ ਜਿਹੜਾ ਉਹ ਕਿਸ ਤੇ ਚੱਲ ਰਿਹਾ। ਘੱਗਰ ਦਾ ਲੈਵਲ ਜਿਹੜਾ ਉਹ ਫਿਲਹਾਲ ਕੰਟਰੋਲ ਆ, ਅ, ਸੱਤ ਸੌ ਤਰਤਾਲੀ ਪੁਆਇੰਟ ਸੱਤ ਤੇ ਹੈਗਾ, ਡੇਂਜਰ ਲੈਵਲ ਤੋਂ ਕਾਫੀ ਥੱਲੇ ਹੈਗਾ। ਸੋ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਆਸ਼ਾ ਹੈਗੀ ਕਿ ਪ- ਜਿਉਂ-ਜਿਉਂ ਮੀਂਹ ਘਟੀ ਜਾਊਗਾ, ਪਾਣੀ ਹੋਰ ਥੱਲੇ ਜਾਈ ਜਾਊਗਾ। ਸੋ ਸਾਰੀ ਜਗ੍ਹਾ ਜਿੱਥੇ ਜਿੱਥੇ ਪਹਿਲਾਂ ਬਰੀਚਸ ਹੋਈਆਂ ਸੀਗੀਆਂ, ਲਾਸਟ ਟਾਈਮ ਦੇ ਜਿੱਥੇ ਟੁੱਟਿਆ ਸੀ ਘੱਗਰ, ਉੱਥੇ ਜਿਹੜਾ ਅਸੀਂ ਉਹਨੂੰ ਹੋਰ ਤਕੜਾ ਕਰ ਦਿੱਤਾ ਗਿਆ, ਉਹਨੂੰ ਹੋਰ ਸਟਰੈਂਥਨਿੰਗ ਕਰ ਦਿੱਤਾ ਗਿਆ ਔਰ ਵਾਧੂ ਦੋ ਲੱਖ ਬੈਗ ਜਿਹੜੇ ਨੇਗੇ ਭਰਾ ਕੇ ਮਿੱਟੀ ਦੇ, ਉਹ ਵੀ ਰੱਖੇ ਗਏ ਨੇ। ਇੱਕ ਲੱਖ ਬੈਗ ਆਲਰੇਡੀ ਸੀਗਾ, ਦੋ ਲੱਖ ਬੈਗ ਹੋਰ ਰੱਖੇ ਹੋਏ ਨੇਗੇ ਤਾਂ ਕਿ ਕਿਤੋਂ ਵੀ ਬਰੀਚ ਨਾ ਆ ਸਕੇ। ਸੋ ਬਿਲਕੁਲ ਮੈਨੂੰ ਇਹ ਲੱਗਦਾ ਕਿ ਆਮ ਤੌਰ ਤੇ ਬਰੀਚ ਜਿਹੜੀ ਆ ਉਹ ਸੱਤ ਸੌ ਸੰਤਾਲੀ ਜਾਂ ਅਠਤਾਲੀ ਪੁਆਇੰਟ ਤੇ ਆਉਂਦੀ ਸੀ, ਇਸ ਵਾਰ ਸੱਤ ਸੌ ਪੰਜਾਹ ਦਾ ਅ, ਪੰਜਾਹ ਤੱਕ ਦੇ ਅਸੀਂ ਪ੍ਰਬੰਧ ਕੀਤੇ ਨੇ ਕਿ ਜੇ ਸੱਤ ਸੌ ਪੰਜਾਹ ਫਿਟ ਲੈਵਲ ਦਾ ਪਾਣੀ ਆ ਜੇ ਤਾਂ ਵੀ ਜਿਹੜਾ ਉਹ ਬਰੀਚ ਨਾ ਹੋਵੇ। ਸੋ ਸਰਕਾਰ ਪੂਰੀ ਮੁਸਤੈਦੀ ਦੇ ਉੱਤੇ ਆ। ਸਾਰੇ ਅਫਸਰ ਸਾਹਿਬਾਨ, ਖੁਦ ਮੈਂ, ਪੰਜਾਬ ਸਰਕਾਰ, ਸਾਰੇ ਕੈਬਨਿਟ ਮੰਤਰੀ, ਉਹ ਬਿਲਕੁਲ ਲੋਕਾਂ ਦੇ ਵਿਚਕਾਰ ਨੇ ਕਿ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਪ੍ਰਸ਼ਾਸਨ ਬਿਲਕੁਲ ਪੱਬਾਂ ਦੇ ਭਾਰ ਹੈਗਾ, ਸਾਰੇ ਅਫਸਰ ਸਾਹਿਬਾਨ ਪੱਬਾਂ ਦੇ ਭਾਰ ਨੇ ਸਾਡੇ, ਚਾਹੇ ਉਹ ਅ, ਪੰਜਾਬ ਪੁਲਿਸ ਆ, ਸਿਵਲ ਪ੍ਰਸ਼ਾਸਨ ਆ, ਸਾਰੇ ਜਣੇ ਇੱਕਦਮ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੇ ਨੇਗੇ। ਜਿੱਥੇ ਵੀ ਕਿਤੇ ਪਾਣੀ ਆਉਂਦਾ, ਅਲਰਟ ਉਸੇ ਸਮੇਂ ਅਸੀਂ ਆਪਣੇ ਅਫਸਰ ਸਾਹਿਬਾਨ ਨੂੰ ਭੇਜਿਆ। ਅੱਜ ਛੋਟੀ ਜਿਹੀ ਘਟਨਾ ਵਾਪਰੀ ਸੀ, ਇਮੀਡੀਏਟਲੀ ਵਿਦਇਨ ਪੰਜ ਮਿੰਟਸ ਅਫਸਰ ਉੱਥੇ ਪਹੁੰਚ ਗਏ ਤਾਂ ਕਿ ਲੋਕਾਂ 'ਚ ਪੈਨਿਕ ਨਾ ਹੋਵੇ। ਪਰ ਲੇਕਿਨ ਮੇਰੀ ਲੋਕਾਂ ਨੂੰ ਸਲਾਹ ਹੈ ਕਿ ਆਪਣੇ ਪਸ਼ੂਆਂ ਨੂੰ ਬਚਾਉਣ ਦੇ ਲਈ ਥੋੜ੍ਹਾ ਉਹਨਾਂ ਨੂੰ ਉੱਚੇ ਜਗ੍ਹਾ ਤੇ ਲੈ ਕੇ ਜਾਓ। ਜੇ ਕੋਈ ਕਿਸੇ ਨੂੰ ਲੋੜ ਆ, ਪ੍ਰਬੰਧ ਕਿਸੇ ਵੀ ਚੀਜ਼ ਦੀ ਲੋੜ ਆ, ਤਾਂ ਤੁਰੰਤ ਆਪਣੇ ਸਰਪੰਚ ਨੂੰ ਸੰਪਰਕ ਕਰਨ। ਸਰਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਬੀਡੀਪੀਓ ਸਾਹਿਬ ਨਾਲ ਕਰਨ, ਐਸਡੀਓ ਸਾਹਿਬਾਨ ਨਾਲ ਕਰਨ, ਐਸਐਚਓ ਸਾਹਿਬਾਨ ਦੇ ਨਾਲ ਕਰਨ, ਕਿਸੇ ਵੀ ਅਫਸਰ ਸਾਹਿਬਾਨ ਦੇ ਨਾਲ ਸੰਪਰਕ ਕਰਨ। ਸਾਡੇ ਡੀਸੀ ਸਾਹਿਬਾਨ, ਖੁਦ ਮੈਂ ਲਗਾਤਾਰ ਨਿਗਰਾਨੀ ਰੱਖ ਰਹੇ ਹਾਂਗੇ। ਜਿੱਥੇ ਵੀ ਕੋਈ ਪ੍ਰੋਬਲਮ ਆਊਗੀ, ਅਸੀਂ ਵਿਦਨ ਦਸ ਮਿੰਟਸ ਉੱਥੇ ਪਹੁੰਚਾਂਗੇ ਤਾਂ ਕਿ ਲੋਕਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ ਨਾ ਹੋਵੇ ਹੁਣ ਤੱਕ ਕੋਈ ਵੀ ਨੁਕਸਾਨ ਸੰਗਰੂਰ 'ਚ ਨਹੀਂ ਹੋਇਆ।
ਮੰਤਰੀ ਜੀ, ਕਈ ਦਸ਼ਕਾਂ ਤੋਂ ਮਸਲਾ ਹੈਗਾ ਇਹ ਘੱਗਰ ਦਾ ਹੈਗਾ, ਕਿਉਂਕਿ ਤੁਸੀਂ ਸਮਝਦੇ ਨਹੀਂ ਹੈ ਕਿ ਹਿਮਾਚਲ ਤੋਂ ਪਾਣੀ ਆਉਂਦਾ ਹੈਗਾ, ਮੋੜ ਤੇ ਜਿਹੜਾ ਮੋੜ ਕਰਕੇ ਵਹਾਅ ਹੋਣ ਕਰਕੇ ਘੱਗਰ ਘੱਗਰ ਟੁੱਟਦੀ ਹੈ। ਵੀ ਕੇਂਦਰ ਸਰਕਾਰ ਨਾਲ ਮਿਲ ਕੇ ਇਹਦਾ ਹੱਲ ਕੀਤਾ ਜਾਵੇ।
ਬਿਲਕੁਲ ਇਹ ਮਾਮਲਾ ਜਿਹੜਾ ਕੇਂਦਰ ਸਰਕਾਰ ਨੂੰ ਚਾਹੀਦਾ, ਮੈਂ ਇਹਦੇ ਬਾਰੇ ਆਲਰੇਡੀ ਡਾਕੂਮੈਂਟ ਦੀ ਸਟੱਡੀ ਕੀਤੀ ਹੈ ਕਿ ਜਿੱਥੇ ਤੱਕ ਤਾਂ ਅਸੀਂ ਨੇ ਪੱਕਾ ਕੀਤਾ ਹੋਇਆਗਾ, ਉੱਥੇ ਤੱਕ ਕੋਈ ਪ੍ਰੋਬਲਮ ਨਹੀਂ ਆਉਂਦੀ। ਅੱਗੇ ਜਾ ਕੇ ਅ, ਹਰਿਆਣਾ ਨੇ ਹਰਿਆਣਾ ਸਟੇਟ ਨੇ ਜਿਹੜੀ ਸਟੇ ਲਈ ਹੋਈ ਆ, ਇਸੇ ਗੱਲ ਕਰਕੇ ਸਾਨੂੰ ਜਿਹੜੀ ਪ੍ਰੋਬਲਮ ਆਉਂਦੀ ਆ। ਔਰ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਹਰਿਆਣਾ ਸਰਕਾਰ ਨਾਲ ਗੱਲ ਕਰਕੇ ਉਹ ਜਿਹੜਾ ਕੇਸ ਆ ਵਾਪਸ ਲਿਆ ਜਾਵੇ। ਅਸੀਂ ਇਹਨੂੰ ਪੱਕਾ ਕਰ ਦੇਵਾਂਗੇ, ਉਹ ਸਦਾ ਲਈ ਇਹਦਾ ਹੱਲ ਜਿਹੜਾ ਹੋ ਜਾਊਗਾ। ਅਸੀਂ ਹੱਲ ਕਰਨ ਨੂੰ ਤਿਆਰ ਆ, ਪਰ ਲੇਕਿਨ ਆਨਰੇਬਲ ਸੁਪਰੀਮ ਕੋਰਟ ਨੇ ਸਟੇ ਆਰਡਰ ਜਾਰੀ ਕੀਤੇ ਨੇ, ਉਹ ਲਏ ਹੋਏ ਨੇ ਹਰਿਆਣਾ ਨੇ।
ਜਾਰੀ
ਹੈਲਪਲਾਈਨ ਨੰਬਰ ਆਲਰੇਡੀ ਸਾਰੇ ਜਾਰੀ ਕੀਤੇ ਹੋਏ ਨੇ ਜੀ, ਸਾਰੇ ਪ੍ਰਸ਼ਾਸਨ ਕੋਲ ਨੇ, ਲੋਕਾਂ ਕੋਲ ਨੇ ਕਿ ਸਾਰੇ ਅਸੀਂ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ। ਕੱਲ੍ਹ ਅਸੀਂ ਲਹਿਰੇ ਵਾਲੀ ਸਾਈਡ ਤੇ ਸੀ, ਅੱਜ ਇੱਧਰ ਆ ਗਏ। ਹੁਣ ਵੀ ਸਾਡੇ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ ਉਹ ਵੀ ਪਹੁੰਚ ਰਹੇ ਨੇ ਇੱਕ ਦੋ ਜਗ੍ਹਾ ਤੇ। ਸਾਰਾ ਸਾਰੇ ਐਮਐਲਏ, ਮੰਤਰੀ ਸਭ ਗਰਾਊਂਡ ਤੇ ਨੇਗੇ ਔਰ ਸਾਰੇ ਅਫਸਰ ਗਰਾਊਂਡ ਤੇ ਨੇਗੇ। ਸੋ ਹੁਣ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆਂਗੇ ਕਿ ਪ੍ਰਮਾਤਮਾ ਜਿਹੜਾ ਬਾਰਿਸ਼ ਨੂੰ ਬੰਦ ਕਰੇ ਤੇ ਤਾਂ ਕਿ ਲੋਕ ਜਿਹੜਾ ਉਹ ਅੱਛੇ ਤਰੀਕੇ ਨਾਲ ਰਹਿ ਸਕਣ।
ਉਹ ਬੰਦ ਕਰ ਦਿਓ।
ਸਰ, ਅਖੀਰ ਤੇ ਅਖੀਰ ਤੇ ਸੰਗਤ ਨੂੰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੇਰੀ ਤਾਂ ਸਾਰਿਆਂ ਨੂੰ ਇਹੀ ਮੈਸੇਜ ਆ ਕਿ ਆਪਾਂ ਇਸ ਜਿਹੜੀ ਜਿਹੜੀ ਮਤਲਬ ਮੈਂ ਮੈਂ ਸਮਝਦਾ ਮਾੜਾ ਸਮਾਂ ਚੱਲ ਰਿਹਾ, ਉਹਦੇ ਵਿੱਚ ਆਪਾਂ ਇੱਕ ਦੂਜੇ ਦੀ ਮਦਦ ਕਰੀਏ, ਇੱਕ ਦੂਜੇ ਦੇ ਨਾਲ ਖੜੀਏ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਆ ਤਾਂ ਹਰਾ ਚਾਰਾ ਪਹੁੰਚਾਇਆ ਜਾਵੇ, ਜੇ ਕਿਸੇ ਨੂੰ ਖਾਦ ਬਸਤਾਂ ਦੀ ਲੋੜ ਆ ਉਹ ਪਹੁੰਚਾਇਆ ਜਾਵੇ, ਔਰ ਜੇ ਕੋਈ ਨਹੀਂ ਪਹੁੰਚਾ ਸਕਦਾ ਉਹ ਤੁਰੰਤ ਸਾਡੇ ਨਾਲ ਸੰਪਰਕ ਕਰੇ। ਅਸੀਂ ਆਲਰੇਡੀ ਬਫਰ ਸਟਾਕ ਜਿਹੜਾ ਰੱਖਿਆ ਹੋਇਆ ਹੈਗਾ, ਜਿੱਥੇ ਵੀ ਲੋੜ ਹੁੰਦੀ ਹੈ ਸਾਡੇ ਐਸਡੀਐਮ ਸਾਹਿਬਾਨ ਖੜ੍ਹੇ ਨੇਗੇ ਲਹਿਰੇ ਤੋਂ, ਇਹ ਦੇਖਦੇ ਨੇ ਖੁਦ, ਇਹ ਪਹੁੰਚਾ ਰਹੇ ਨੇਗੇ, ਅਸੀਂ ਪਹੁੰਚਾ ਰਹੇ ਹਾਂ। ਪਰ ਫਿਰ ਵੀ ਜੇ ਕੋਈ ਨੇੜੇ ਹੈਗਾ ਗਾ ਪਰਿਵਾਰ ਦੇ, ਸੋ ਮੈਂ ਸਮਝਦਾ ਇੱਕ ਦੂਜੇ ਦੀ ਮਦਦ ਕਰਨ ਦਾ ਸਮਾਂ ਗਾ, ਨਾ ਕਿ ਕਿਸੇ ਚੀਜ਼ ਨੂੰ ਰਾਜਨੀਤੀ ਕਰਨ ਦਾ ਸਮਾਂ ਨਹੀਂ ਹੈਗਾ, ਹੁਣ ਇੱਕ ਦੂਜੇ ਦੀ ਮਦਦ ਕਰਨ ਦਾ ਸਮਾਂ।
ਜੀ ਸਰ, ਕੋਈ ਹੈਲਪ ਨੰਬਰ ਹੈ ਜੋ ਸੰਗਰੂਰ ਡਿਸਟ੍ਰਿਕਟ ਲਈ ਵੀ ਸੰਪਰਕ ਕਰ ਸਕਣ ਜਾਂ ਲੋਕ ਤੁਹਾਡੇ ਨਾਲ ਸਿੱਧਾ?
ਬਿਲਕੁਲ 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 ਬਿਲਕੁਲ।
ਹਾਂਜੀ,
ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਹੈ ਜ਼ਿਲ੍ਹਾ ਕੰਟਰੋਲ ਰੂਮ ਦਾ ਵੀ ਨੰਬਰ ਹੈ, ਐਂਡ ਜਿਹੜਾ ਆਪਣਾ ਸਬ ਡਿਵੀਜ਼ਨ ਦੇ ਜਿਹੜੇ ਨੇ ਐਸਡੀਐਮ ਦਫ਼ਤਰ ਤਹਿਸੀਲ, ਇਹ ਜਿਹੜਾ ਸਾਡਾ ਖਨੌਰੀ ਦਾ ਜਿਹੜਾ ਫਲੱਡ ਕੰਟਰੋਲ ਰੂਮ ਹੈ, ਉਹਦਾ ਨੰਬਰ ਹੈ ਜੀ ਸਤਾਸੀ ਦੋ ਸੌ ਪੰਜਾਹ ਉਨੱਤੀ ਸੱਤ ਸੌ ਪਚਾਸੀ।
ਸਟਾਪ ਕਰਨਾ। ਠੀਕ ਹੈ ਜੀ, ਇਸ 'ਤੇ ਲੋਕ ਸੰਪਰਕ ਕਰ ਸਕਦੇ ਨੇ ਜੀ।
ਠੀਕ ਹੈ, ਲੋਕ ਸੰਪਰਕ ਕਰ ਸਕਦੇ ਨੇ।
ਠੀਕ
ਬਿਲਕੁਲ ਬਿਲਕੁਲ ਬਿਲਕੁਲ। ਐਂਡ ਅਸੀਂ ਪੂਰੇ ਮੁਸਤੈਦ ਹਾਂ, ਅਸੀਂ ਪੂਰੇ ਅਲਰਟ ਹਾਂ।
ਠੀਕ। ਸਰ, ਕਾਫੀ ਦਿਨ ਤੋਂ ਬਾਰਿਸ਼ ਵੀ ਹੋ ਰਹੀ ਹੈ, ਹੁਣ ਵੀ ਦੋ ਤਿੰਨ ਦਿਨ ਬਾਰਿਸ਼ ਦੱਸੇ, ਘੱਗਰ ਦੀ ਕੀ ਸਥਿਤੀ ਹੈ? ਤੁਸੀਂ ਹੁਣ ਭਾਖੜਾ ਜਿਹੜੀ ਨਹਿਰ ਜਾਂਦੇ,
ਅ, ਅਸੀਂ ਹਾਂ ਅਸੀਂ ਫਿਲਹਾਲ ਖਨੌਰੀ ਹੈਡਵਰਕਸ 'ਤੇ ਖੜ੍ਹੇ ਹਾਂ ਅਤੇ ਜੋ ਮੌਜੂਦਾ ਲੈਵਲ ਹੈ ਸੱਤ ਸੌ ਤਰਤਾਲੀ ਪੁਆਇੰਟ ਸੱਤ ਦਾ ਹੈ ਅਤੇ ਸੱਤ ਸੌ ਅਠਤਾਲੀ ਦਾ ਜਿਹੜਾ ਡੇਂਜਰ ਲੈਵਲ ਹੈ, ਅਤੇ ਆਪਾਂ ਚਾਰ ਪੁਆਇੰਟ ਤਿੰਨ ਪੁਆਇੰਟ ਹਜੇ ਮਾਰਜਿਨ ਸਾਡੇ ਕੋਲ ਹੈਗਾ ਡੇਂਜਰ ਲੈਵਲ ਤੋਂ। ਅਤੇ ਪਿੱਛੋਂ ਦੀ ਜਿਹੜਾ ਘੱਗਰ ਦਾ ਜੋ ਪਰਸੋਂ ਫਲੋ ਸੀਗਾ, ਉਹ ਕਾਫੀ ਘੱਟ ਗਿਆ। ਐਂਡ ਜਿਹੜੀ ਟਾਂਗਰਾ ਅਤੇ ਮਾਰਕੰਡੀ ਅਤੇ ਜਿਹੜੀਆਂ ਰਲਦੀਆਂ ਨੇ ਸੰਗਰੂਰ ਦੇ ਵਿੱਚ ਘੱਗਰ ਦੇ ਵਿੱਚ ਆ ਕੇ, ਅਤੇ ਟਾਂਗਰਾ ਜੀ ਟਾਂਗਰੀ ਜਿਹੜੀ ਹੈ ਅਤੇ ਉੱਥੇ ਥੋੜ੍ਹਾ ਜਿਹਾ ਬਰੀਚ ਆਉਣ ਕਰਕੇ, ਅਤੇ ਬਰੀਚ ਜੋ ਕਿ ਹੁਣ ਤੱਕ ਜੋ ਇਨਫੋਰਮੇਸ਼ਨ ਹੈ ਪਲੱਗ ਨਹੀਂ ਹੋਇਆ, ਪਾਣੀ ਖਿਲਰ ਗਿਆ, ਪਾਣੀ ਹੌਲੀ ਹੋ ਗਿਆ, ਸਲੋ ਹੋ ਗਿਆ, ਘੱਟ ਗਿਆ। ਸੋ ਉਹਦੇ ਕਰਕੇ ਫਿਲਹਾਲ ਹਾਲਾਤ ਜਿਹੜੇ ਨੇ ਕਾਬੂ 'ਚ ਨੇ। ਅਤੇ ਕੱਲ੍ਹ ਅਤੇ ਪਰਸੋਂ ਜਿਹੜਾ ਬੀਤ ਗਏ ਨੇ, ਅਤੇ ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਪੰਦਰਾਂ ਪੁਆਇੰਟਾਂ 'ਤੇ ਬਰੀਚ ਆਈ ਸੀ, ਉੱਥੇ ਅਸੀਂ ਜਿਹੜੇ ਸੈਂਡ ਬੈਗ ਨੇ ਉਹ ਸਾਰੇ ਭਰਵਾ ਕੇ ਅਤੇ ਉੱਥੇ ਸਟਰੈਂਥਨਿੰਗ ਜਿਹੜੀ ਹੈ ਆਲਰੇਡੀ ਆਪਾਂ ਕਰਵਾਤੀ ਹੈ। ਆਮ ਤੌਰ 'ਤੇ ਜਿਹੜਾ ਇਤਿਹਾਸ ਹੈ ਉਹ ਮੁੜ ਪਰਤ ਕੇ ਆਉਂਦਾ, ਅਤੇ ਐਸੇ ਕਰਕੇ ਕਿਉਂਕਿ ਜਿਹੜੇ ਬਰੀਚ ਜਿੱਥੋਂ ਹੁੰਦੇ ਰਹੇ ਨੇ ਹਿਸਟੋਰੀਕਲੀ, ਇਤਿਹਾਸਿਕ ਤੌਰ 'ਤੇ ਉੱਥੇ ਬਰੀਚ ਹੁੰਦੇ ਨੇ। ਸੋ ਐਸੇ ਕਰਕੇ ਜਿਹੜੇ ਪੰਦਰਾਂ ਪੁਆਇੰਟ ਸੀਗੇ ਜਿੱਥੇ ਬਰੀਚ ਹੋਇਆ ਸੀ ਦੋ ਹਜ਼ਾਰ ਤੇਈ ਦੇ ਵਿੱਚ, ਅਸੀਂ ਅੱਗੇ ਸਟਰੈਂਥਨ ਕਰਾ ਚੁੱਕੇ ਹਾਂ। ਸੋ ਫਿਲਹਾਲ ਜਿਹੜੀ ਸਥਿਤੀ ਹੈ ਉਹ ਕਾਬੂ ਹੇਠ ਹੈ, ਬਟ ਅਸੀਂ ਪੂਰਾ ਪੂਰਾ ਜਿਹੜਾ ਵਾਚ ਜਿਹੜਾ ਬਣਾ ਕੇ ਰੱਖੇ ਹੋਏ ਨੇ।
ਕਿਹੜੇ ਕਿਹੜੇ ਪਿੰਡ ਜਿਹੜੇ ਨਜ਼ਦੀਕ ਲੱਗਦੇ ਤੁਹਾਨੂੰ ਲੱਗਦਾ ਵੀ ਇੱਥੇ ਖਤਰਾ ਪੈਦਾ ਹੋ ਸਕਦਾ? ਲੋਕਾਂ ਨੂੰ ਕਿਸ ਤਰੀਕੇ ਨਾਲ ਅਲਰਟ ਕਰੋਗੇ ਵੀ ਉਹ ਕਿਸ ਚੀਜ਼ ਦਾ ਧਿਆਨ ਰੱਖਣ?
ਨਹੀਂ, ਫਿਲਹਾਲ ਤੇ ਇਦਾਂ ਹੀ ਹੈ ਕਿ ਅਲਟੀਮੇਟਲੀ ਲੋਕੀ ਜਿਹੜੇ ਨੇ ਆਪਣਾ ਉੱਥੇ ਆਣਾ ਜਾਣਾ ਜਿਹੜਾ ਹੈ ਉਹ ਬੰਦ ਕਰਨ, ਐਂਡ ਜਿਹੜੇ ਲੋ ਲਾਈਂਗ ਏਰੀਆਜ਼ ਨੇ, ਜਦ ਕਦੀ ਸਾਨੂੰ ਲੱਗੇਗਾ ਤੇ ਅਸੀਂ ਉੱਥੇ ਰੈੱਡ ਅਲਰਟ ਜਿਹੜਾ ਹੈ ਉਹ ਜਾਰੀ ਕਰਾਂਗੇ। ਬਟ ਫਿਲਹਾਲ ਅਸੀਂ ਕੀਤਾ ਨਹੀਂ ਹੈ ਕਿ ਉੱਥੇ ਜਿਹੜੇ ਜਿਹੜੇ ਲੋ ਲਾਈਂਗ ਏਰੀਆ ਨੇ, ਲੋਕੀ ਆਪਣਾ ਜਿਹੜਾ ਹੈ ਉੱਥੋਂ ਦੀ ਵਾਸਾ ਜਿਹੜਾ ਛੱਡ ਦੇਣ। ਬਟ ਫਿਲਹਾਲ ਜਿਹੜੇ ਘੱਗਰ ਦੇ ਕੰਢੇ ਤੇ ਨੇ, ਮੇਨ ਆਪਣਾ ਇਸ਼ੂ ਉਹਨਾਂ ਪਿੰਡਾਂ ਦਾ ਹੀ ਹੈ।
ਸਰ, ਕੋਈ ਪੈਸੇ ਦੀ ਦਿੱਕਤ? ਮੰਤਰੀ ਵੀ ਤੁਹਾਡੇ ਨਾਲ ਆਏ ਨੇ, ਮੌਕੇ ਤੇ ਦੌਰਾ ਕਰਨ ਆਏ ਨੇ।
ਬਿਲਕੁਲ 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 ਕੋਈ ਦਿੱਕਤ ਨਹੀਂ ਹੈ, ਪੂਰੀ ਦੀ ਪੂਰੀ ਸਪੋਰਟ ਹੈ। ਐਂਡ ਐਕਸੀਅਨ ਬੂਟਾ ਸਿੰਘ ਜਿਹੜੇ ਨੇ, ਇਹਨਾਂ ਨੂੰ ਮੈਂ ਪਰਸੋਂ ਜਿਹੜਾ ਸੀਗਾ ਦੋ ਲੱਖ ਜਿਹੜੇ ਬੈਗ ਨੇ ਉਹ ਵਾਧੂ ਜਿਹੜਾ ਅਸੀਂ ਲੈ ਕੇ ਦੇ ਦਿੱਤੇ ਸੀਗੇ, ਜੋ ਸਾਡੇ ਕੋਲ ਇੱਕ ਲੱਖ ਬੈਗ ਪਏ ਹੋਏ ਸੀਗੇ ਉਸ ਤੋਂ ਅਲੱਗਾ। ਐਸੇ ਕਰਕੇ ਕਿ ਆਪਾਂ ਸਟਰੈਂਥਨਿੰਗ ਜਿਹੜੀ ਹੈ ਉਹ ਕਰੀਏ ਤੇ ਆਪਾਂ ਪੈਸੇ ਦੀ ਕੋਈ ਕਿੱਲਤ ਨਹੀਂ ਹੈ ਐਂਡ ਬਿਲਕੁਲ ਸਾਡੇ ਕੋਲ ਲੱਗੇ ਹੋਏ ਆ, ਚੁਸਤ ਦਰੁਸਤ ਹਾਂ। ਤੇ
ਸਰ, ਹੁਣ ਵੀ ਬਾਰਿਸ਼ ਹੋ ਰਹੀ ਹੈ, ਅਗਲੇ ਦੋ ਦਿਨ ਵੀ ਬਾਰਿਸ਼ ਦੱਸੀ ਹੈ, ਉਹਦੇ ਨਾਲ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਫਰਕ ਪਏਗਾ?
ਹਾਂ, ਉਹਦੇ ਕਰਕੇ ਸਿਚੁਏਸ਼ਨ ਥੋੜ੍ਹੀ ਜਿਹੜੀ ਅਲਾਰਮਿੰਗ ਹੈ, ਬਟ ਫਿਲਹਾਲ ਹਜੇ ਅੰਡਰ ਕੰਟਰੋਲ ਹੈ। ਲੈਵਲ ਜਿਹੜਾ ਸੱਤ ਸੌ ਤਰਤਾਲੀ ਪੁਆਇੰਟ ਸੱਤ ਹੈ, ਜਦ ਸੱਤ ਸੌ ਪੰਤਾਲੀ ਤੱਕ ਆ ਜਾਏਗਾ ਤੇ ਅਸੀਂ ਉੱਤੋਂ ਦੀ ਹੀ ਜਿਹੜਾ ਫੋਰਕ ਲਾਈਨ ਸਾਈਡ ਤੇ ਖੜੀ ਹੋਈ ਹੈ ਤੇ ਉਹਦੇ ਰਾਹੀਂ ਆਪਾਂ ਉੱਤੋਂ ਹੀ ਚੱਕਾਂਗੇ। ਸੋ ਜਿੱਦਾਂ ਹੀ ਥੋੜ੍ਹਾ ਜਿਹਾ ਲੈਵਲ ਦੇ ਵਿੱਚ ਵਾਧਾ ਹੁੰਦਾ, ਅਸੀਂ ਬੂਟੀ ਕਲੀਅਰ ਕਰ।